ਸਰਕਾਰੀ ਤਸ਼ੱਦਦ ਦਾ ਮੁਕਾਬਲਾ ਕਰਨ ਲਈ ਭਾਨੇ ਸਿੱਧੂ ਦੇ ਹੱਕ ਜਹਾਦਾ ਹਾ ਨਰਮਾਨ ਵਾਸਤੇ ਪਹੁੰਚੇ ਗੁਰੂ ਰੂਪ ਖਾਲਸਾ ਜੀ ਸਭ ਤੋਂ ਪਹਿਲਾਂ ਦਾਨਸ ਵੱਲੋਂ ਤੇ ਜਹਾਦਰ ਜਕਤਾ ਸਿੰਘ ਹਮਾਰਾ ਵੱਲੋਂ ਬੁਲਾਈ ਖੜੇ ਪ੍ਰਵਾਨ ਕਰਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਨੇ ਸਿੱਧੂ ਤੇ ਜਿਸ ਤਰ੍ਹਾਂ ਜੇ ਸਰਕਾਰ ਨੇ ਪਾ ਕੇ ਉਹਦੇ ਕਰਤਾਰ ਨੂੰ ਕੰਦਾਰ ਵਿੱਚ ਹੀ ਕਰਨ ਤੇ ਯਤਨ ਕੀਤਾ ਉਹ ਸਰਕਾਰ ਦੀ ਸੋਲਦਾਂ ਜਲਾਦਾ ਨਿਕਲਿਆ ਕਿਉਂਕਿ ਉਹ ਪਾਲਾ ਸਿੱਧੂ ਜਿਹੜਾ ਕੋਰੋਨਾ ਰੱਟੇ ਉਹਨਾਂ ਪੀੜਤ ਪਰਿਵਾਰਾਂ ਦੇ ਵਾਪਸ ਕਰਾ ਰਿਹਾ ਸੀ ਉਹਨੂੰ 100000 ਦਾ ਨਾਮ ਲਾ ਕੇ ਉਸ ਦੇ ਪਰਚਾ ਦਰਜ ਕੀਤਾ ਗਿਆ ਕਿੰਨੀ ਸ਼ਰਮ ਦੀ ਗੱਲ ਹੈ ਸਰਕਾਰ ਵਾਸਤੇ ਇਹ ਜੇ ਸਰਕਾਰ ਦਾ ਜਿਹੜਾ ਸਟੇਟਸ ਹੈ ਉਹ ਜਿਸ ਦਾ ਦੇ ਪਰਚੇ ਪਾ ਕੇ ਸਰਕਾਰ ਨੇ ਉਸ ਨੂੰ ਨਿਕਲ ਇਸ ਤਰ੍ਹਾਂ ਦਾ ਕੋਸ਼ਿਸ਼ ਕੀਤੀ ਹੈ ਉਹ ਸਰਕਾਰ ਦੀ ਸੋਚ ਹੈ ਜਨਾਹਾਂ ਨਿਕਲਿਆ ਸੋਹ ਭਾਵੇਂ ਜਿੱਲੀ ਵੀ ਸਰਕਾਰਾਂ ਹੋਣੀਆਂ ਪਾਵੇ ਜਿਹੜਾ ਵੀ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ ਉਸ ਤੇ ਕੇਸ ਗੋਲੀਆਂ ਉਹਨੂੰ ਮਿਲਣੀਆਂ ਭਾਵੇਂ ਭਾਈ ਦੀਪ ਸਿੱਧੂ ਉਹਨੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਉਹਨੂੰ ਪਰਵਾਣਾ ਗਿਆ ਅਮਰਪਾਲ ਸਿੰਘ ਨੇ ਗੱਲ ਕੀਤੀ ਉਹਨੂੰ ਖੇਡ ਚ ਛੁਟਿਆ ਗਿਆ ਪਰਮਿੰਦਰ ਝੋਟੇ ਵਾਗਦੇ ਜਿਨ੍ਹਾਂ ਨੇ ਪੰਜਾਬ ਨੂੰ ਜੌਂ ਵਾਸਤੇ ਮਹਿੰਚ ਚਲਾਈ ਉਹਨਾਂ ਦੇ ਕੇਸ ਕਰਾਇਗੇ ਸਰ ਜਹੰਦਰ ਜੀ ਚਾਰਦੀ ਨਾਵਾੜਾ ਤੇ ਜਿਲ੍ਹਾ ਨੇ ਜੇ ਕੋਈ ਮਨਤਨ ਨੱਚਦੇ ਰਹਾ ਟੋਪਿਆ ਉਹਨੂੰ ਸੋਚ ਲੈਣਾ ਚਾਹੀਦਾ ਸੋ ਇੱਕ ਮੈਂ ਸਰਕਾਰ ਦੀ ਜਿਹੜੀ ਕਟਨੀ ਤਾਂ ਨਹੀਂ ਕਟਣਾ ਪਰ ਤੁਹਾਡੇ ਧਿਆਨ ਚ ਜ਼ਰੂਰ ਨਹੀਂ ਆਉਣੀ ਚਾਹੁੰਦਾ ਪਟਿਆਲੇ ਦਾ ਗੁਰਕੇਸ਼ ਪਾਲ ਸਦਰ ਪਟਿਆਲਾ ਖਾਣੇ ਦਾ ਪਾਲੇ ਸਿੱਧੂ ਨੂੰ ਉਹ ਤੇ ਰੱਖਿਆ ਮੈਂ ਪਰਸੋਂ ਸਾਲ ਨੂੰ 7 ਵਜੇ ਇਸ ਸਟੈਂਸ਼ਨ ਤੋਂ ਥੋੜ੍ਹ ਕੇ ਆ ਉਹਨੂੰ ਦੱਸਿਆ ਕਿ ਮੈਂ ਜਹਾਂਦਰ ਚਕਤਾਰ ਜੀ ਹਵਾਲਾ ਦਾ ਬਾਪੂ ਜੀ ਕੋਲ ਦਾ ਮੈਨੂੰ ਕਹਿੰਦਾ ਮਾਤੂ ਜੀ ਦੱਸੋ ਮੈਂ ਕਹਾ ਮੈਂ ਚਾਹਾਂ ਸਾਡਾ ਇਤਿਹਾਸ ਗਵਾ ਹੈ ਕਿਉਂਕਿ ਭਾਈ ਕਿਲਿਆ ਜਿਹਦੇ ਵਾਸਤੇ ਸੀ ਜਿਨ੍ਹਾਂ ਨੇ ਉਹਨਾਂ ਦੁਸ਼ਮਣਾਂ ਨੂੰ ਹੀ ਮਲਮ ਪਿੱਟੀ ਕੀਤੀ ਪਾਣੀ ਚਕਾਇਆ ਮੇਰੀ ਇੱਛਾ ਤੇ ਭਾਲਾ ਸਾਡਾ ਪੁੱਤਰ ਮੈਂ ਉਹਨੂੰ ਪਰਸਾ ਦਾ ਛਕਾਉਣਾ ਛਕਾਉਣਾ ਇਸ ਲਈ ਮੈਨੂੰ ਸੁਨੇਹਾ ਆਵੇ ਫੋਨ ਆਵੇ ਮੈਂ ਭਾਨੇ ਨੂੰ ਜਾ ਕੇ ਪ੍ਰਸਾਦਾ ਛਕਾਵਾ ਕਹੀਦੀ ਛੋਟ ਹੈ ਸਰਕਾਰਾਂ ਦੀ ਸੌ ਕੱਟੀਆਂ ਸੋਚ ਉਹਦੇ ਖਰਾਕ ਜਿਹੜਾ ਵੀ ਕੋਈ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਭਾਵੇਂ ਕਿਸੇ ਪਾਰਟੀ ਨਾਲ ਸੰਬੰਧਿਤ ਹੈ ਭਾਵੇਂ ਸੁਪਾਲ ਖਹਿਰੇਦੂ ਬੈਠੇ ਆਣ ਹੋਰ ਸਾਨੂੰ ਉਹਨਾਂ ਦਾ ਡਟ ਕੇ ਸਾਥ ਦੇਣਾ ਚਾਹੀਦਾ ਇਹਨਾਂ ਨੂੰ ਵੀ ਆਪਣੇ ਆਪ ਸੁਨਮਤ ਕੇ ਤੁਰਾ ਕੇ ਇੱਕ ਜੁਟ ਹੋ ਕੇ ਪੰਜਾਬ ਦੇ ਮੁੰਡਿਆਂ ਦੀ ਗੱਲ ਕਰਨੀ ਚਾਹੀਦੀ ਹੈ ਜੈ ਜਨ ਜਗਤਾਰ ਸਿੰਘ ਹਵਾਰਾ ਦਾ ਹਮੇਸ਼ਾ ਕਹੋ ਮੁਸਕੇਆ ਪੰਜਾਬ ਮੁਸਲੇਹਾ ਕਿ ਤੁਸੀਂ ਇਕੱਠੇ ਹੋ ਜਦੋਂ ਤੱਕ ਤੁਸੀਂ ਇਕੱਠੇ ਨਹੀਂ ਹੁੰਦੇ ਤੁਹਾਨੂੰ ਹੱਕ ਨਹੀਂ ਮਿਲਦੇ ਅੱਜ ਤੁਸੀਂ ਪਾਲੇ ਸਿੱਧੂ ਦੇ ਹੱਕ ਵਿੱਚ ਉਹਨੂੰ ਇੱਕ ਰੁਤਬਾ ਦੇਣ ਵਾਸਤੇ ਪਹੁੰਚੇ ਅੱਜ ਤੁਸੀਂ ਸਾਰੇ ਸਰਕਾਰ ਦੀ ਨਿਗਾਹ ਵਿੱਚ ਪਾਲੇ ਸਿੱਧੂ ਹੈ ਉਹ ਹੱਥ ਵਿੱਚ धनवाद ते जादार जगतार सिंध अवारा वलो बुलाई वाहिगुरू जी का ख़ाला